ਮੰਡੀ ਐ ਚੱਲਦੀ ਰਵੇ, ਮਾਲ ਵਿਕੇ। ਹੁਣ ਮੈਂ ਤੈਨੂੰ ਐਂ ਦੱਸਦਾ ਵੀ ਮੈਂ ਇੱਥੇ ਬੱਕਰੇ ਦੋ ਆਉਣ ਸਾਰ ਮੈਨੂੰ ਘਰੇ ਘਰੇ ਵੀ ਲੱਗਿਆ ਸੀ ਨੌ ਹਜ਼ਾਰ, ਠੀਕ ਆ, ਤੇ ਇੱਕ ਬੰਦਾ ਕੱਲ ਵੀ ਦਿੰਦਾ ਸੀ, ਉਹ ਦੋਨੇ ਧਾਰ ਵਾਲੇ ਸੀ।
ਠੀਕ ਹੈ।
ਧਾਰ ਵਾਲੇ ਤਾਂ ਚਾਹੇ ਯਾਰ ਦਸ ਆਖ ਜਾਣ, ਜਦੋਂ ਆਉਣੇ ਹੀ ਨਹੀਂ, ਮੁੜ ਕੇ ਫੋਨ ਨਹੀਂ ਨਾ ਚੱਕ ਦਿੰਦੇ। ਹਾਂ, ਬ- ਮੈਂ ਬਿਜੀ ਆ, ਮੈਂ ਲਾਉਣਾ ਲਾਉਣਾ, ਕੱਟ ਜਾਂਦੇ ਆ। ਕੱਲ ਮੈਨੂੰ ਉੱਥੇ ਸਾਢੇ ਛੇ ਸੱਤ ਹਜ਼ਾਰ ਲੱਗੀ ਗਿਆ ਰਖਾਲੇ ਤੇ ਇੱਥੇ ਅੱਠ ਦੇ ਮੈਂ ਆਉਣ ਸਾਰੀ ਭੜਕਾ ਦੇ, ਕੋਈ ਨਾ ਕੋਈ ਛੋੜ ਨਾ ਲਿਖਾਈ। ਉਹ ਕੀ ਹੋਇਆ? ਉਹੀ ਹਜ਼ਾਰ ਉਹਨਾਂ ਨੇ ਕਮਾਈ ਕਰਨੀ ਸੀ, ਉਹ ਛੋਟੀਆਂ ਮੰਡੀਆਂ ਚੋਂ ਲੈ ਕੇ ਇੱਥੇ ਹੀ ਆਉਂਦੇ ਆ।
ਠੀਕ ਹੈ।
ਇਹ ਮੰਡੀ ਨੂੰ ਆਪਾਂ ਸਪੋਰਟ ਕਰੋ, ਜੇ ਮੰਡੀ ਫੁੱਲ ਕਰੋ ਭਾਲ। ਇਹ ਮੰਡੀ ਉਹੀ ਆ, ਬਾ ਕੱਲਾ ਨਾ ਹੀ ਬਦਲਿਆ ਵੀ ਮਿਹਨਤ ਉਹ ਬੰਦੇ ਦੀ ਸੀਗੀ ਹਨਾ, ਤੇ ਹੁਣ ਇਹ ਸਰਕਾਰ ਨੇ ਕਰ ਲਿਆ।
ਠੀਕ ਹੈ।
ਹਾਂ, ਉਹੀ ਮੰਡੀ ਹੈ।
ਲਓ ਜੀ, ਬਾਈ ਕਹਿੰਦਾ ਜਿਹੜੀ ਪਹਿਲਾਂ ਤੁੰਗ ਵਾਲੀ ਮੰਡੀ ਸੀ ਉਹ ਬੰਦ ਹੋ ਗਈ, ਹੁਣ ਸਰਕਾਰੀ ਤੌਰ ਤੇ ਇੱਥੇ ਆ ਗਈ।
ਉਵੇਂ ਇੱਕ ਇਹ ਹੋਰ ਗੱਲ ਆ, ਉਦੋਂ ਜ਼ਿਆਦੇ ਭਰਨ ਲੱਗ ਪਈ।
ਉੱਥੋਂ ਕਾ- ਕਾਫੀ ਵੱਡੀ ਹੋ ਗਈ ਮੰਡੀ ਹੈ ਨਾ ਉਹ ਜਗ੍ਹਾ ਤੋਂ।
ਹਾਂ, ਇਹ ਥੋੜੀ ਜਿਹੀ ਫਿਰ ਮੇਨ ਆ ਗਈ।
ਠੀਕ ਹੈ।
ਉਹ ਅਗਲਾ ਵਾਹਣਾ ਤੋਂ ਜਾਂਦਾ ਵੀ ਚੱਲਦਾ ਸੀਗਾ। ਕਈ ਬੰਦੇ ਐ ਜੇ ਅਗਲਾ ਆਖ ਦਿੰਦਾ ਹਾਂ, ਅਗਲਾ ਆਂਦਾ ਧੂੜ ਪੈਂਦੀ ਆ ਉੱਤੇ ਹਨਾ, ਅੱਡੋ ਅੱਡ ਹਿਸਾਬ ਕਿਤਾਬ ਆ।
ਤੇ ਆ ਗਈ ਨਾ।
ਉਹ ਵਧਗਾ ਯਾਰ ਬਈ, ਵਧਗਾ ਹਨਾ, ਮਾਲ ਵਿਕਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਕੀ ਆ ਵੀ ਮਾਲਕ ਚੱਲ।